ਰਾਜੇ ਦੀ ਗੱਲ ਚੱਲਾ ਚਲਾਈ ਸੀ ਬਾਈ ਨੇ ਕਿੰਨੀ ਨੇ।
ਹੂੰ।
ਰਾਜੇ ਤੋਂ ਗੱਲ ਯਾਦ ਆ ਗਈ। ਇੱਕ ਰਾਜਾ ਕਹਿੰਦਾ ਕਹਿੰਦਾ ਮੈਂ ਦੇਖਦਾ ਮੇਰੇ ਪਰਜਾ ਦੇ ਵਿੱਚ, ਮਤਲਬ ਕਿ ਵੀ ਆਪਣੇ ਮਹਿਲ ਦੇ ਵਿੱਚ ਵੀ ਕੋਈ ਅਣਖੀ ਬੰਦਾ ਹੈਗਾ ਕਿ ਨਾ।
ਹਾਂ।
ਉਹਨੇ ਭਈ ਉਹਨੇ ਸਕੀਮ ਲੜਾਈ, ਉਹ ਕਹਿੰਦਾ ਆਪਦੇ ਵਜ਼ੀਰ ਨੂੰ, ਕਹਿੰਦਾ ਕਹਿੰਦਾ ਮੇਨ ਗੇਟ ਤੇ ਨਾ ਵਜ਼ੀਰ ਨੇ ਇੱਕ ਬੰਦਾ ਖੜਾਤਾ, ਕਹਿੰਦਾ ਜਿਹੜਾ ਵੀ ਬੰਦਾ ਅੰਦਰ ਆਊਗਾ ਉਹਦੇ ਕਹਿੰਦਾ ਸੱਤ ਮਾਰਨੇ ਨੇ ਥਾਪੜੇ, ਮਤਲਬ ਕਿ ਸੱਤ ਮੁੱਕੇ ਮਾਰਨੇ ਨੇ।
ਹਾਂ। ਹੂੰ। ਠੀਕ ਹੈ। ਠੀਕ ਹੈ।
ਕਹਿੰਦਾ ਵੀ ਜਿਹੜਾ ਅਣਖੀ ਹੋਊਗਾ ਉਹ ਰੋਕੂਗਾ, ਮੇਰੇ ਕੋਲੇ ਆ ਕੇ ਕਹੂਗਾ ਵੀ ਵੀ ਕੀ ਗੱਲ ਆ, ਇਹ ਕਾਹਤੋਂ ਥਾਪੜੇ ਮਾਰਦੇ ਹੋ?
ਹਾਂ।
ਕਹਿੰਦਾ ਬੰਦੇ ਆਈ ਗਏ ਆਈ ਗਏ ਤੇ ਇੱਕ ਦੋ ਦਿਨ ਲੰਘੇ ਤੇ ਦੋ ਤਿੰਨ ਦਿਨਾਂ ਬਾਅਦ ਇੱਕ ਬੰਦਾ ਆ ਕੇ ਰਾਜੇ ਨੂੰ ਕਹਿੰਦਾ, ਉਹਨੇ ਸ਼ਿਕਾਇਤ ਲਾਈ ਵੀ ਰਾਜਾ ਸਾਹਿਬ ਤੁਸੀਂ ਆਹ ਕੀ ਗੱਲ ਹੈਗੀ, ਵਜ਼ੀਰ ਵੀ ਉੱਥੇ ਖੜਾਇਆ ਹੋਇਆ ਬੰਦਾ ਵੀ ਉਹ ਥਾਪੜੇ ਮਾਰਦਾ।
ਹੂੰ। ਹੂੰ। ਅੱਛਾ।
ਰਾਜੇ ਨੇ ਸੋਚਿਆ ਵੀ ਵੀ ਹਾਂ ਵੀ ਇਹਨੂੰ ਨਿਆਂ ਦੇਵਾਂਗੇ, ਹੈ ਕਿ ਨਹੀਂ, ਵੀ ਬੜਾ ਅਣਖੀ ਬੰਦਾ ਨਿਕਲਿਆ ਵੀ ਇਹ ਸ਼ਿਕਾਇਤ ਲਾਉਣ ਆਇਆ।
ਹਾਂ। ਹੂੰ। ਹੂੰ।
ਰਾਜੇ ਨੇ ਤਾਂ ਕਹਿੰਦਾ ਮਨ ਦੇ ਵਿੱਚ ਇਹੀ ਸੀਗਾ, ਰਾਜੇ ਨੂੰ ਉਹ ਕਹਿੰਦਾ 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 ਜੀ, ਕਹਿੰਦਾ ਬੰਦੇ ਉੱਥੇ ਕਹਿੰਦਾ ਇੱਕ ਨਹੀਂ ਦੋ ਲਾਓ, ਕਹਿੰਦਾ ਟਾਈਮ ਬੜਾ ਲੱਗਦਾ।
ਹੂੰ। <laughs> ਸਹੀ ਹੈ, ਘੈਂਟ ਹੈ,
ਕਹਿੰਦਾ ਬੰਦੇ।
ਹੈ ਗੱਲਬਾਤ ਨਾ, ਗੱਲਬਾਤ ਹੈਗੀ ਆ।
ਘੈਂਟ ਹੈ, ਫਨੀ ਹੈ। ਹਾਂ।